ਅੱਜ ਜਿੰਨਾ ਮਾੜਾ ਹਾਲ Punjab ਦਾ ਹੈ, ਐਜਾ ਹਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇੰਨਾ ਮਾੜਾ ਨਹੀਂ ਦੇਖਿਆ ਸੀ। ਇੱਕ ਮੁੱਖ ਮੰਤਰੀ ਆਪਾਂ ਨੂੰ ਐਜਾ ਮਿਲ ਗਿਆ, ਇੱਕ ਪਾਰਟੀ ਐਜੀ ਮਿਲ ਗਈ, ਇੱਕ ਉਹਨਾਂ ਦੇ ਐਮਐਲਏ ਐਜੇ ਆ ਗਏ ਜਿਨ੍ਹਾਂ ਦਾ ਕੰਮ ਸੇਵਾ ਨਹੀਂ, ਉਹਨਾਂ ਦਾ ਕੰਮ ਲੁੱਟਣਾ ਤੇ ਸੂਬੇ ਨੂੰ ਕੇਜਰੀਵਾਲ ਦੇ ਪੈਰਾਂ 'ਚ ਪਾ ਦੇਣਾ। ਇੱਥੇ ਸਹੀ ਮਾਇਨੇ ਤੇ ਅੱਜ Punjab ਨੂੰ ਭਗਵੰਤ ਬੇਈਮਾਨ ਨਹੀਂ ਚਲਾ ਰਿਹਾ, ਕੇਜਰੀਵਾਲ ਚਲਾ ਰਿਹਾ। ਜਿਹੜਾ ਐਸਐਸਪੀ ਲੱਗਦਾ ਕੇਜਰੀਵਾਲ ਫੈਸਲਾ ਕਰਦਾ ਹੈ, ਕਿਹੜਾ ਡੀਐਸਪੀ ਲੱਗਦਾ ਕੇਜਰੀਵਾਲ ਫੈਸਲਾ ਕਰਦਾ ਹੈ। ਤੇ ਕੇਜਰੀਵਾਲ ਨੂੰ ਪੂਰੇ ਦੇਸ਼ ਵਿੱਚ ਮਸ਼ਹੂਰ ਕਰਨ ਵਾਸਤੇ Punjab ਦਾ ਖਜ਼ਾਨਾ ਵਰਤਿਆ ਜਾ ਰਿਹਾ। ਅੱਜ Punjab 'ਚ ਡਰ ਦਾ ਮਾਹੌਲ ਹੈ, ਗੁੰਡਾਗਰਦੀ ਦਾ ਮਾਹੌਲ ਹੈ। ਵਪਾਰੀ ਮੈਨੂੰ ਬਹੁਤ ਮਿਲੇ ਲੁਧਿਆਣੇ, ਅੰਮ੍ਰਿਤਸਰ ਸ਼ਹਿਰਾਂ ਦੇ ਵਿੱਚ, ਸਾਰੇ ਡਰੇ ਬੈਠੇ ਹੈ। ਰੋਜ਼ ਗੈਂਗਸਟਰਾਂ ਦਾ, ਲੁਟੇਰਿਆਂ ਦੇ ਫੋਨ ਆਉਂਦੇ ਆ, ਉਹਨਾਂ ਤੋਂ ਪੈਸੇ ਵਸੂਲਦੇ ਆ। ਆਮ ਇਨਸਾਨ ਰਾਤ ਨੂੰ ਇਕੱਲਾ ਨਿਕਲ ਨਹੀਂ ਸਕਦਾ, ਕੋਈ ਨਾ ਕੋਈ ਲੁੱਟ ਲੂਗਾ। ਹਰ ਰੋਜ਼ ਅਖਬਾਰ ਪੜ੍ਹ ਲਓ, ਇੱਥੇ ਕਤਲ ਹੋ ਗਿਆ, ਇੱਥੇ ਗੋਲੀ ਚੱਲ ਪਈ, ਇੱਥੇ ਆ ਹੋ ਗਿਆ, ਇੱਥੇ ਉਹ ਹੋ ਗਿਆ। ਕਾਨੂੰਨ ਵਰਗੀ ਕੋਈ ਚੀਜ਼ ਹੀ ਨਹੀਂ ਹੈ, ਕਿਉਂਕਿ ਕਮਾਂਡ ਤੇ ਕੰਟਰੋਲ ਹੀ ਹੈ ਨਹੀਂ।